ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੰਜਾਬ ਭਾਰਤ ਦਾ ਇੱਕ ਅਮੀਰ ਹਿੱਸਾ ਤੇ ਸਰਹੱਦੀ ਇਲਾਕਾ ਸੀ, ਜਿਸ ਨੂੰ ਅਫਗਾਨ ਆਪਣੇ ਨਾਲ ਮਿਲਾਉਣਾ ਚਾਹੁੰਦਾ ਸੀ। ਸਿੱਖ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜਦੋਜਹਿਦ ਕਰ ਰਹੇ ਸਨ। ਨਾਦਰ ਸ਼ਾਹ ਨੇ ਪੰਜਾਬ ਤੇ ਸਖਤੀ ਦਾ ਦੌਰ ਸ਼ੁਰੂ ਕਰ ਦਿੱਤਾ। ਸਿੱਖਾਂ ਲਈ ਫੌਜਾਂ ਨੂੰ ਮਾਰਨ ਤੇ ਪਕੜਨ ਦੇ ਖਾਸ ਅਧਿਕਾਰ ਦੇ ਦਿੱਤੇ। ਜਦ ਵੀ ਨਾਦਰ ਸ਼ਾਹ ਦਿੱਲੀ ਲੁੱਟਮਾਰ ਕਰਨ ਆਉਂਦਾ ਤਾਂ ਸਿੱਖ ਉਸ ਨੂੰ ਕੁਝ ਨਾ ਕਹਿੰਦੇ, ਸਗੋਂ ਰਸਤਾ ਦੇ ਦਿੰਦੇ। ਪਰ ਜਦੋਂ ਅੰਨ ਧਨ, ਸੋਨੇ ਚਾਂਦੀ ਦੇ ਨਾਲ ਨਾਲ ਜਵਾਨ ਬੱਚੇ ਬੱਚੀਆਂ ਨੂੰ ਗੁਲਾਮ ਬਣਾ ਕੇ ਵਾਪਸ ਜਾ ਰਿਹਾ ਹੁੰਦਾ ਤਾਂ ਸਿੰਘ ਉਸ ਤੇ ਹਮਲਾ ਕਰਕੇ ਲੁੱਟ ਦਾ ਮਾਲ ਤਾਂ ਖੋਹ ਕੇ ਆਪ ਰੱਖ ਲੈਂਦੇ ਤੇ ਬੱਚੇ ਬੱਚੀਆਂ ਨੂੰ ਬਾ ਇੱਜ਼ਤ ਆਪਣੇ ਆਪਣੇ ਘਰਾਂ 'ਚ ਪਹੁੰਚਾ ਦਿੰਦੇ। ਨਾਦਰ ਸ਼ਾਹ ਬੜਾ ਹੈਰਾਨ ਹੁੰਦਾ ਕਿ ਇਹ ਕਿਹੜੀ ਕੌਮ ਹੈ ਜੋ ਮੇਰੇ ਜੈਸੇ ਬੰਦੇ ਨਾਲ ਟੱਕਰ ਲੈਣ ਦੀ ਹਿੰਮਤ ਰੱਖਦੀ ਹੈ। ਲਾਹੌਰ ਪੁੱਜ ਕੇ ਉਸਨੇ ਜ਼ਕਰੀਆ ਖਾਨ ਤੋਂ ਇਸ ਬਾਰੇ ਪੁੱਛਿਆ। ਜ਼ਕਰੀਆ ਖਾਨ ਨੇ ਦੱਸਿਆ ਕਿ ਇਹਨਾਂ ਨੂੰ ਸਿੰਘ ਆਖਦੇ ਨੇ, ਤੇ ਉਸਨੇ ਮੋੜ ਕੇ ਪੁੱਛਿਆ, ਇਹਨਾਂ ਦਾ ਘਰ ਘਾਟ ਕਿੱਥੇ ਆ? ਤਾਂ ਉਸਨੇ ਜਵਾਬ ਦਿੱਤਾ ਕਿ ਇਹਨਾਂ ਦਾ ਕੋਈ ਘਰ ਘਾਟ ਨਹੀਂ, ਇਹ ਜੰਗਲਾਂ 'ਚ ਆਪਸ ਵਿੱਚ ਬਹੁਤ ਪਿਆਰ ਨਾਲ ਰਹਿੰਦੇ ਆ ਤੇ ਘੋੜਿਆਂ ਦੀਆਂ ਕਾਠੀਆਂ ਤੇ ਹੀ ਸੌਂ ਜਾਂਦੇ ਆ, ਕਈ ਕਈ ਦਿਨ ਭੁੱਖੇ ਵੀ ਰਹਿ ਲੈਂਦੇ ਆ। ਜਦੋਂ ਇਹਨਾਂ ਦਾ ਲੰਗਰ ਪੱਕਦਾ ਤਾਂ ਕਿਸੇ ਵੀ ਲੋੜਵੰਦ ਭੁੱਖੇ ਨੂੰ ਪਹਿਲਾਂ ਖਵਾਉਂਦੇ ਨੇ, ਬਚ ਜੇ ਤਾਂ ਆਪ ਖਾ ਲੈਂਦੇ ਨੇ, ਜੇ ਨਹੀਂ ਬਚਿਆ ਤਾਂ ਵੀ ਕੋਈ ਪਰਵਾਹ ਨਹੀਂ। ਖਾਲਸਾ ਜੀ, ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਇੱਕ ਗੱਲ ਕਹੀ ਸੀ ਕਿ ਇਹ ਜ਼ਰੂਰ ਇੱਕ ਦਿਨ ਹਿੰਦੁਸਤਾਨ ਤੇ ਰਾਜ ਕਰਨਗੇ। ਉਸ ਦੀ ਉਹ ਗੱਲ ਸੱਚ ਹੋਈ। ਮਹਾਰਾਜਾ ਰਣਜੀਤ ਸਿੰਘ ਨੇ ਪੰਜਾਹ ਸਾਲ ਹਿੰਦੁਸਤਾਨ ਦੇ ਇੱਕ ਵੱਡੇ ਹਿੱਸੇ ਤੇ ਰਾਜ ਕੀਤਾ, ਜੋ ਸਿੱਖ ਕੌਮ ਦੀ ਇੱਕ ਸੁਨਹਿਰੀ ਯਾਦਗਾਰ ਹੈ। ਨਾਦਰ ਸ਼ਾਹ ਦੀ ਇਸ ਗੱਲ ਦਾ ਜ਼ਕਰੀਆ ਖਾਨ ਤੇ ਬਹੁਤ ਅਸਰ ਹੋਇਆ। ਸਤਾਰਾਂ ਸੌ ਛੱਬੀ ਈਸਵੀ ਵਿੱਚ ਜ਼ਕਰੀਆ ਖਾਨ ਪੰਜਾਬ ਦਾ ਗਵਰਨਰ ਬਣ ਗਿਆ, ਜਿਸ ਨੇ ਸਿੱਖਾਂ ਤੇ ਜ਼ੁਲਮ ਕਰਨ ਦੀ ਰਹਿੰਦੀ ਖੂੰਹਦੀ ਕਸਰ ਪੂਰੀ ਕਰ ਦਿੱਤੀ। ਉਸ ਨੇ ਇੱਕ ਹੁਕਮਨਾਮਾ ਜਾਰੀ ਕੀਤਾ, ਸਿੱਖਾਂ ਦੇ ਕੇਸ ਕਤਲ ਕਰਨ ਵਾਲੇ ਨੂੰ ਲੇਫ ਤਲਾਈ ਤੇ ਕੰਬਲ, ਸਿੱਖਾਂ ਬਾਰੇ ਖਬਰ ਦੇਣ ਵਾਲੇ ਨੂੰ ਦਸ ਰੁਪਈਏ, ਸਿੱਖਾਂ ਨੂੰ ਜਿਉਂਦਾ ਜਾਂ ਮਾਰ ਕੇ ਪੇਸ਼ ਕਰਨ ਵਾਲਿਆਂ ਨੂੰ ਪੰਜਾਹ ਰੁਪਈਏ ਦਿੱਤੇ ਜਾਣਗੇ।
ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਉਹਨਾਂ ਦੇ ਘਰਾਂ ਨੂੰ ਲੁੱਟਣ ਦੀ ਸਰਕਾਰ ਵੱਲੋਂ ਪੂਰੀ ਪੂਰੀ ਤੇ ਖੁੱਲ੍ਹੀ ਛੂਟ ਸੀ। ਸਿੱਖਾਂ ਨੂੰ ਪਨਾਹ ਦੇਣ ਵਾਲੇ ਨੂੰ ਸਜ਼ਾਏ ਮੌਤ ਦੀ ਸਜ਼ਾ ਮੁਕੱਰਰ ਕੀਤੀ ਗਈ। ਸਿੱਖਾਂ ਨੂੰ ਅੰਨਦਾਣਾ ਜਾਂ ਹੋਰ ਕਿਸੇ ਪ੍ਰਕਾਰ ਦੀ ਸਹਾਇਤਾ ਦੇਣ ਵਾਲੇ ਨੂੰ ਵੀ ਬਖਸ਼ਿਆ ਨਹੀਂ ਸੀ ਜਾਂਦਾ। ਸਿੱਖਾਂ ਨੂੰ ਲੱਭਣ ਲਈ ਥਾਂ-ਥਾਂ ਤੇ ਗਸ਼ਤੀ ਫੌਜ ਤਾਇਨਾਤ ਕਰ ਦਿੱਤੀ ਗਈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਆਸ-ਪਾਸ ਸਖਤ ਪਹਿਰਾ ਲਾ ਦਿੱਤਾ ਗਿਆ, ਜਿਸ ਦਾ ਨਤੀਜਾ ਇਹ ਹੋਇਆ ਕਿ ਪੱਤਾ ਪੱਤਾ ਸਿੱਖਾਂ ਦਾ ਵੈਰੀ ਬਣ ਗਿਆ। ਹਾਲਾਤ ਬੜੇ ਖਤਰਨਾਕ ਹੋ ਗਏ। ਇਨਾਮ ਦੇ ਲਾਲਚ ਵਿੱਚ ਆ ਕੇ ਲੋਕ ਟੋਲ ਟੋਲ ਕੇ ਸਿੱਖਾਂ ਦੀ ਸੂਚਨਾ ਦੇਣ ਲੱਗੇ। ਇਨਾਮ ਦੀ ਲਾਲਸਾ ਇੱਥੋਂ ਤੱਕ ਵੱਧ ਗਈ ਕਿ ਲੋਕੀ ਜਵਾਨ ਬੱਚੀਆਂ ਤੇ ਇਸਤਰੀਆਂ ਦੇ ਸੀਸ ਕੱਟ-ਕੱਟ ਕੇ ਪੇਸ਼ ਕਰਨ ਲੱਗੇ। ਜਵਾਨ ਲੜਕੀਆਂ ਦੇ ਸਿਰ ਵੱਢ ਕੇ ਪੇਸ਼ ਕਰਕੇ ਆਖ ਦਿੰਦੇ ਸੀ, ਇਹ ਅਣਦਾੜੀਆ ਸਿੱਖ ਹੈ ਜੀ, ਅਜੇ ਇਸ ਨੂੰ ਦਾੜ੍ਹੀ ਮੁੱਛ ਨਹੀਂ ਸੀ ਆਈ। ਜਿਨ੍ਹਾਂ ਸਿੱਖਾਂ ਨੇ ਕਦੇ ਵੀ ਸਰਕਾਰ ਵਿਰੋਧੀ ਕੰਮ ਵਿੱਚ ਹਿੱਸਾ ਨਹੀਂ ਸੀ ਲਿਆ, ਉਹਨਾਂ ਨੂੰ ਵੀ ਫੜ ਫੜ ਕੇ ਮਾਰਿਆ ਜਾਣ ਲੱਗਾ। ਬਹੁਤ ਸਾਰੇ ਪਿੰਡਾਂ ਦੇ ਚੌਧਰੀਆਂ ਤੇ ਮੁਖਬਰਾਂ ਨੇ ਇਨਾਮ ਤੇ ਜਾਗੀਰਾਂ ਦੇ ਲਾਲਚ ਪਿੱਛੇ ਸਿਰਫ ਮੁਗਲ ਹਾਕਮਾਂ ਦਾ ਸਾਥ ਹੀ ਨਹੀਂ ਦਿੱਤਾ, ਬਲਕਿ ਉੱਤਰ ਪੱਛਮ ਤੋਂ ਆਏ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਲੁਟੇਰਿਆਂ ਨੂੰ ਵੀ ਸਿੱਖਾਂ ਦਾ ਖੁਰਾ ਖੋਦ ਮਿਟਾਉਣ ਵਿੱਚ ਹਰ ਪ੍ਰਕਾਰ ਦੀ ਜਾਣਕਾਰੀ ਤੇ ਸਹਾਇਤਾ ਦਿੱਤੀ। ਸਿੱਖ ਆਪਣੇ ਧਰਮ ਤੇ ਹੋਂਦ ਨੂੰ ਬਚਾਉਣ ਲਈ ਮਜਬੂਰਨ ਘਰ-ਬਾਰ ਛੱਡ ਕੇ ਜੰਗਲਾਂ, ਪਹਾੜਾਂ ਤੇ ਮਾਰੂਥਲਾਂ ਵਿੱਚ ਜਾ ਬੈਠੇ। ਜ਼ਕਰੀਆ ਖਾਂ ਲਈ ਜਦ ਜੰਗਲਾਂ ਵਿੱਚ ਵਸਦੇ ਸਿੱਖਾਂ ਨੂੰ ਪਕੜਨਾ ਤੇ ਮਾਰਨਾ ਮੁਸ਼ਕਲ ਹੋ ਗਿਆ, ਤਾਂ ਉਸ ਨੇ ਬੇਦੋਸ਼ੇ ਘਰੋਂ ਘਰੀ ਵਸਦੇ ਆਪਣਾ ਕਾਰੋਬਾਰ ਕਰਦੇ ਸਿੱਖਾਂ ਤੇ ਆਪਣਾ ਗੁੱਸਾ ਉੜੇਲ ਦਿੱਤਾ ਤੇ ਕਹਿਰ ਢਾਉਣਾ ਸ਼ੁਰੂ ਕਰ ਦਿੱਤਾ। ਉਸ ਨੇ ਘਰਾਂ ਦੇ ਘਰ ਤੇ ਪਿੰਡਾਂ ਦੇ ਪਿੰਡ ਉਜਾੜ ਦਿੱਤੇ। ਖਾਲਸਾ ਜੀ, ਇੱਕ ਪਾਸੇ ਜ਼ਕਰੀਆ ਖਾਂ ਦਾ ਜ਼ੁਲਮ ਸੀ ਤੇ ਦੂਜੇ ਪਾਸੇ ਪਿੰਡਾਂ ਵਿੱਚ ਵਸਦੇ ਸਿੱਖਾਂ ਦੇ ਹਮਦਰਦ, ਜੋ ਇਹ ਜਾਣਦੇ ਸੀ ਕਿ ਸਿੱਖਾਂ ਦਾ ਸੰਘਰਸ਼ ਕੋਈ ਨਿੱਜੀ ਲਾਭ ਲਈ ਨਹੀਂ, ਸਗੋਂ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਲਈ ਹੈ ਤੇ ਜੰਗਲ ਵਿੱਚ ਬੈਠੇ ਸਿੱਖਾਂ ਦੀ ਮਦਦ ਕਰਨਾ ਉਹ ਆਪਣਾ ਫਰਜ਼ ਸਮਝਦੇ ਸੀ। ਅਜਿਹੇ ਸਿੱਖਾਂ ਵਿੱਚੋਂ ਅੰਮ੍ਰਿਤਸਰ ਦੇ ਪਿੰਡ ਪੂਹਲੇ ਦੇ ਵਸਨੀਕ ਪੱਚੀ ਸਾਲ ਦੇ ਨੌਜਵਾਨ ਭਾਈ ਤਾਰੂ ਸਿੰਘ ਜੀ ਸਨ। ਇਹ ਭਾਵੇਂ ਛੋਟੀ ਉਮਰ ਦੇ ਸਨ, ਪਰ ਇਹਨਾਂ ਦੀ ਸਿੱਖੀ ਰਹਿਤ ਮਰਿਆਦਾ ਅਤੇ ਆਚਰਣ ਦਾ ਕੋਈ ਮੁਕਾਬਲਾ ਨਹੀਂ ਸੀ।
ਆਉਂਦੇ ਜਾਂਦੇ ਸਿੱਖ ਦੀ ਮਦਦ ਕਰਦੇ, ਲੋੜਵੰਦ ਤੇ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਉਂਦੇ। ਜੋ ਕੁਝ ਖੇਤੀਬਾੜੀ ਤੋਂ ਬਚਦਾ, ਉਹ ਆਪਣੇ ਸਿੱਖ ਭਰਾਵਾਂ ਨੂੰ ਦੂਰ ਬੈਠੇ ਜੰਗਲਾਂ ਵਿੱਚ ਪਹੁੰਚਾ ਦਿੰਦੇ। ਭਾਈ ਤਾਰੂ ਸਿੰਘ ਜੀ ਦੀ ਇੱਕ ਭੈਣ ਜੋ ਇਹਨਾਂ ਦੇ ਕੋਲ ਹੀ ਰਹਿੰਦੀ ਸੀ, ਉਹ ਵੀ ਭਰਾ ਨਾਲ ਮਿਲ ਕੇ ਸਿੰਘਾਂ ਦੀ ਸੇਵਾ ਕਰਦੀ। ਜਦੋਂ ਸਮੇਂ ਦੇ ਹਾਕਮਾਂ ਅਨੁਸਾਰ ਸਿੱਖ ਹੋਣਾ ਗੁਨਾਹ ਕਰਾਰ ਦਿੱਤਾ ਹੋਇਆ ਸੀ, ਉਸ ਸਮੇਂ ਕਿਸੇ ਸਿੱਖ ਦੀ ਮਦਦ ਕਰਨੀ ਤਾਂ ਦੂਰ ਦੀ ਗੱਲ ਸੀ, ਸਿੱਖਾਂ ਨੂੰ ਤਾਂ ਕੋਈ ਬੂਹੇ ਅੱਗੇ ਖਲੋਣ ਵੀ ਨਹੀਂ ਸੀ ਦਿੰਦਾ। ਸਿੱਖਾਂ ਨੂੰ ਵੇਖ ਕੇ ਲੋਕੀ ਆਪਣਾ ਬੂਹਾ ਬੰਦ ਕਰ ਲੈਂਦੇ ਸਨ। ਅਜਿਹੇ ਸਮੇਂ ਵਿੱਚ ਵੀ ਭਾਈ ਤਾਰੂ ਸਿੰਘ ਲੰਗਰ ਨਾਲ ਸਿੱਖਾਂ ਦੀ ਸੇਵਾ ਕਰਦੇ। ਇਨਾਮ ਦੇ ਲਾਲਚ ਵਿੱਚ ਆ ਕੇ ਲਾਲਚੀ ਹਰ ਭਗਤ ਨਿਰੰਜਨੀਆਂ ਭਾਈ ਤਾਰੂ ਸਿੰਘ ਦੀ ਸ਼ਿਕਾਇਤ ਕਰਨ ਲਾਹੌਰ ਜਾ ਪੁੱਜਾ। ਜ਼ਕਰੀਆ ਖਾਨ ਨੇ ਉਸ ਤੋਂ ਪੁੱਛਿਆ, ਸਿੱਖਾਂ ਦਾ ਕਤਲ ਕਰਦੇ ਕਰਦੇ ਅਸੀਂ ਹਾਰ ਗਏ ਆ, ਪਰ ਸਿੱਖ ਫਿਰ ਵੀ ਨਹੀਂ ਮੁੱਕਦੇ, ਵੱਧਦੇ ਹੀ ਜਾਂਦੇ ਨੇ। ਨਾ ਇਹਨਾਂ ਪਾਸ ਖੇਤੀ ਹੈ, ਨਾ ਕੋਈ ਜੰਗਲਾਂ ਵਿੱਚ ਗੁਰਦੁਆਰੇ ਹਨ ਜਿੱਥੋਂ ਚੜ੍ਹਤ ਜਾਂ ਰੋਟੀ ਪਾਣੀ ਮਿਲ ਜਾਵੇ, ਫਿਰ ਇਹ ਖਾਂਦੇ ਪੀਂਦੇ ਕਿੱਥੋਂ ਆ? ਤਾਂ ਭਗਤ ਨਿਰੰਜਣੀਏ ਨੇ ਆਖਿਆ, ਜਨਾਬ, ਅਜੇ ਵੀ ਸਿੱਖ ਹੈਗੇ ਨੇ ਜੋ ਆਪ ਭੁੱਖੇ ਰਹਿ ਕੇ ਵੀ ਇਹਨਾਂ ਦੀ ਮਦਦ ਕਰਦੇ ਨੇ। ਉਹਨਾਂ ਵਿੱਚੋਂ ਇੱਕ ਹੈ ਭਾਈ ਤਾਰੂ ਸਿੰਘ। ਜ਼ਕਰੀਆ ਕਹਿੰਦਾ, ਓਏ ਨਿਰੰਜਨੀਆ, ਕਿਤੇ ਤੂੰ ਝੂਠ ਤਾਂ ਨਹੀਂ ਬੋਲਦਾ? ਇਹ ਕਹਿੰਦਾ, ਜਨਾਬ, ਮੈਂ ਆਪ ਸਭ ਕੁਝ ਅੱਖੀਂ ਵੇਖ ਕੇ ਆਇਆ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਦੀ ਗ੍ਰਿਫਤਾਰੀ ਦਾ ਹੁਕਮ ਲਿਖ ਦਿੱਤਾ। ਤੁਰੰਤ ਲਾਹੌਰ ਤੋਂ ਇੱਕ ਫੌਜ ਦੀ ਟੁਕੜੀ ਭੇਜ ਦਿੱਤੀ। ਕਹਿੰਦੇ ਨੇ ਕਿ ਉਸ ਵਕਤ ਭਾਈ ਤਾਰੂ ਸਿੰਘ ਦੇ ਘਰ ਕੁਝ ਸਿੱਖ ਬੈਠੇ ਹੋਏ ਸੀ। ਉਹਨਾਂ ਨੇ ਬਥੇਰਾ ਕਿਹਾ ਕਿ ਜਦ ਤੱਕ ਸਾਡੇ ਵਿੱਚੋਂ ਇੱਕ ਵੀ ਸਿੱਖ ਜਿਉਂਦਾ ਹੈ, ਇਹ ਤੁਹਾਨੂੰ ਹੱਥ ਨਹੀਂ ਲਾ ਸਕਦੇ। ਭਾਈ ਤਾਰੂ ਸਿੰਘ ਦਾ ਜਵਾਬ ਸੀ ਕਿ ਇਹਨਾਂ ਨੇ ਤਾਂ ਮੈਨੂੰ ਫਿਰ ਵੀ ਨਹੀਂ ਛੱਡਣਾ, ਤੁਸੀਂ ਕਾਹਨੂੰ ਆਪਣੀਆਂ ਜਾਨਾਂ ਗਵਾਉਂਦੇ ਹੋ? ਫੌਜ ਨੇ ਭਾਈ ਤਾਰੂ ਸਿੰਘ ਤੇ ਉਸ ਦੀ ਭੈਣ ਨੂੰ ਪਕੜ ਲਿਆ। ਭਾਈ ਸਾਹਿਬ ਦੀ ਭੈਣ ਨੂੰ ਤਾਂ ਕੁਝ ਲਾਹੌਰ ਦੇ ਪਤਵੰਤਿਆਂ ਨੇ ਪੈਸੇ ਪੂਸੇ ਦੇ ਕੇ ਛਡਾ ਲਿਆ, ਪਰ ਭਾਈ ਤਾਰੂ ਸਿੰਘ ਨੇ ਆਪਣੇ ਵਾਸਤੇ ਮਨ੍ਹਾ ਕਰ ਦਿੱਤਾ। ਮੋਮਨ ਖਾਨ ਨੇ ਭਾਈ ਤਾਰੂ ਸਿੰਘ ਨੂੰ ਹੱਥ ਕੜੀ ਤੇ ਬੇੜੀਆਂ ਲਾ ਕੇ ਜ਼ਕਰੀਆ ਖਾਨ ਦੀ ਲੱਗੀ ਕਚਹਿਰੀ ਵਿੱਚ ਜਾ ਪੇਸ਼ ਕੀਤਾ।
ਭਰੀ ਕਚਹਿਰੀ ਵਿੱਚ ਭਾਈ ਤਾਰੂ ਸਿੰਘ ਜੀ ਨੇ ਗਰਜਵੀਂ ਆਵਾਜ਼ ਵਿੱਚ ਉੱਚੀ ਸਾਰੀ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਲਖਪਤ ਰਾਏ ਤੜਫ ਉੱਠਿਆ ਤੇ ਕਹਿੰਦਾ, ਓਏ ਸਿੱਖੜਿਆ, ਇਹ ਅਨੰਦਪੁਰ ਵਿੱਚ ਤੇਰੇ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ ਜਾਂ ਅੰਮ੍ਰਿਤਸਰ ਦਾ ਹਰਮੰਦਰ ਨਹੀਂ ਜਿੱਥੇ ਤੇਰੀ ਬੁਲਾਈ ਫਤਿਹ ਪ੍ਰਵਾਨ ਹੋ ਜੂ। ਇਹ ਮੁਗਲਿਆ ਰਾਜ ਦੇ ਪੰਜਾਬ ਦੇ ਨਾਜ਼ਮ ਸਾਹਿਬ ਜਨਾਬ ਖਾਨ ਬਹਾਦਰ ਸਾਹਿਬ ਦੀ ਕਚਹਿਰੀ ਆ, ਇੱਥੇ ਸਲਾਮ ਬੁਲਾਈ ਦੀ ਹੈ। ਸਲਾਮ, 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 ਸਿਰਫ ਸਲਾਮ ਹੀ ਕਬੂਲ ਹੁੰਦੀ ਆ। ਜੇ ਜ਼ਿੰਦਗੀ ਚਾਹੁੰਦਾ ਹੈ ਤਾਂ ਨਾਜ਼ਮ ਸਾਹਿਬ ਨੂੰ ਝੁੱਕ ਕੇ ਸਲਾਮ ਕਰ ਤੇ ਨਾਲ ਹੀ ਫਤਿਹ ਬੁਲਾਉਣ ਦੀ ਗੁਸਤਾਖੀ ਲਈ ਹੱਥ ਜੋੜ ਕੇ ਮਾਫੀ ਮੰਗ, ਨਹੀਂ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਭਾਈ ਤਾਰੂ ਸਿੰਘ ਜੀ ਨੇ ਬੜੀ ਧੀਰਜ ਤੇ ਨਿਰਭੈਤਾ ਨਾਲ ਜਵਾਬ ਦਿੱਤਾ, ਮੌਤ ਤੋਂ ਬੁਜ਼ਦਿਲ ਤੇ ਕਾਇਰ ਲੋਕ ਡਰਿਆ ਕਰਦੇ ਨੇ। ਅਸੀਂ ਖੰਡੇ ਦੀ ਧਾਰ ਚੋਂ ਪੈਦਾ ਹੋਏ ਆ। ਮਰਦਾਂ ਦੀ ਮੌਤੇ ਮਰਨ ਵਾਲੇ ਮੌਤ ਨੂੰ ਅਗਲਵਾਂਢੀ ਹੋ ਕੇ ਮਿਲਿਆ ਕਰਦੇ ਨੇ, ਡਰਿਆ ਨਹੀਂ ਕਰਦੇ। ਦੀਵਾਨ ਸਾਹਿਬ, ਤੁਹਾਨੂੰ ਭਲੀ ਭਾਂਤ ਪਤਾ ਹੈ ਕਿ ਸਿੰਘ ਸਦਾ ਫਤਿਹ ਹੀ ਗਜਾਉਂਦੇ ਨੇ ਤੇ ਰਹਿੰਦੀ ਦੁਨੀਆ ਤੱਕ ਗਜਾਉਂਦੇ ਹੀ ਰਹਿਣਗੇ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਨੂੰ ਦੀਨੇ ਇਸਲਾਮ ਕਬੂਲ ਕਰਨ ਲਈ ਕਿਹਾ। ਆਖਿਆ, ਸਿੱਖੀ ਤਿਆਗ ਕੇ ਇਸਲਾਮ ਕਬੂਲ ਕਰ ਲਾ, ਤੇਰੀ ਜਾਨ ਬਖਸ਼ੀ ਜਾਵੇਗੀ, ਨਹੀਂ ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਭਾਈ ਸਾਹਿਬ ਨੇ ਜਵਾਬ ਦਿੱਤਾ ਕਿ ਕੀ ਮੁਸਲਮਾਨ ਬਣਨ ਦੇ ਨਾਲ ਮੌਤ ਨਹੀਂ ਆਵੇਗੀ? ਜੇ ਮੌਤ ਨੇ ਫਿਰ ਵੀ ਆ ਹੀ ਜਾਣਾ ਤਾਂ ਮੈਂ ਆਪਣੇ ਗੁਰੂ ਤੋਂ ਬੇਮੁਖ ਕਿਉਂ ਵਾਂ? ਮੈਨੂੰ ਤਾਂ ਸਿੱਖੀ ਆਪਣੀ ਜਾਨ ਤੋਂ ਵੀ ਵੱਧ ਪਿਆਰੀ ਹੈ। ਜ਼ਕਰੀਏ ਨੂੰ ਹੋਰ ਗੁੱਸਾ ਆ ਗਿਆ। ਕਹਿੰਦਾ, ਮੈਂ ਮਾਰ-ਮਾਰ ਜੁੱਤੀਆਂ ਤੇਰੇ ਕੇਸ ਝਾੜ ਦਿਆਂਗਾ, ਮੈਂ ਵੇਖਦਾ ਤੂੰ ਸਿੱਖੀ ਨੂੰ ਕਿਵੇਂ ਕਾਇਮ ਰੱਖਦਾ। ਤਾਂ ਭਾਈ ਤਾਰੂ ਸਿੰਘ ਨੇ ਕਿਹਾ, ਜ਼ਕਰੀਆ ਖਾਨ, ਤੂੰ ਜੁੱਤੀਆਂ ਮਾਰ ਕੇ ਮੇਰੇ ਕੇਸ ਕੀ ਝਾੜੇਗਾ, ਮੈਂ ਹੀ ਤੈਨੂੰ ਜੁੱਤੀਆਂ ਮਾਰ ਕੇ ਨਰਕਾਂ ਨੂੰ ਤੋਰਾਂਗਾ। ਜ਼ਕਰੀਆ ਖਾਨ ਸੁਣ ਕੇ ਹੋਰ ਲਾਲ ਪੀਲਾ ਹੋ ਗਿਆ। ਉਸੇ ਵੇਲੇ ਨਾਈ ਬੁਲਾ ਕੇ ਭਾਈ ਸਾਹਿਬ ਦੇ ਕੇਸ ਕਤਲ ਕਰਨ ਦਾ ਹੁਕਮ ਦੇ ਦਿੱਤਾ। ਨਾਈ ਭਾਈ ਸਾਹਿਬ ਦੇ ਕੇਸ ਕੱਟਣ ਲੱਗਦਾ, ਨਹੀਂ ਕੱਟੇ ਜਾਂਦੇ। ਜ਼ਕਰੀਏ ਨੇ ਮੋਚੀ ਨੂੰ ਬੁਲਾਇਆ ਤੇ ਉਸ ਨੂੰ ਹੁਕਮ ਦਿੱਤਾ ਕਿ ਤਾਰੂ ਸਿੰਘ ਦੀ ਖੋਪੜੀ ਸਮੇਤ ਕੇਸਾਂ ਦੇ ਸਿਰ ਤੋਂ ਅਲੱਗ ਕਰ ਦਿੱਤੀ ਜਾਵੇ।
ਭਾਈ ਤਾਰੂ ਸਿੰਘ ਜੀ ਨੇ ਇਸ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਅਤੇ ਹਜ਼ਾਰਾਂ ਲੋਕਾਂ ਦੇ ਇਕੱਠ ਵਿੱਚ ਭਾਈ ਤਾਰੂ ਸਿੰਘ ਜੀ ਨੂੰ ਲਿਆਂਦਾ ਗਿਆ। ਭਾਈ ਸਾਹਿਬ ਜੀ ਦੇ ਮੁਖ ਤੋਂ ਨਿਰੰਤਰ ਜਪਜੀ ਸਾਹਿਬ ਜੀ ਦਾ ਪਾਠ ਚੱਲਦਾ ਰਿਹਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰੱਬ ਦੀ ਕਰਨੀ ਐਸੀ ਹੋਈ, ਇਧਰ ਭਾਈ ਤਾਰੂ ਸਿੰਘ ਦੀ ਖੋਪਰੀ ਉਤਰੀ, ਉਧਰ ਜ਼ਕਰੀਆ ਖਾਨ ਦਾ ਪਿਸ਼ਾਬ ਬੰਦ ਹੋ ਗਿਆ। ਜ਼ਕਰੀਆ ਖਾਨ ਬੜੀ ਤਕਲੀਫ ਵਿੱਚ ਸੀ। ਵੈਦਾ ਹਕੀਮਾਂ ਨੇ ਬਥੇਰੀ ਵਾਹ ਲਾਈ, ਪਰ ਕੋਈ ਇਲਾਜ ਕੰਮ ਨਾ ਆਇਆ। ਉਸ ਨੂੰ ਭਾਈ ਤਾਰੂ ਸਿੰਘ ਦੇ ਬਚਨ ਯਾਦ ਆਏ, ਬੜਾ ਪਛਤਾਇਆ। ਸਰਦਾਰ ਸ਼ਬੇਗ ਸਿੰਘ ਨੂੰ ਭਾਈ ਤਾਰੂ ਸਿੰਘ ਪਾਸ ਆਪਣੇ ਬਚਨ ਵਾਪਸ ਲੈਣ ਲਈ ਭੇਜਿਆ। ਸੰਗਤ ਪਾਸ ਵੀ ਗਿਆ। ਸੰਗਤ ਨੇ ਇਹੀ ਕਿਹਾ ਕਿ ਸਹਿ ਸੁਭਾਅ ਬਚਨ ਕਹਿਆ, ਅਸਰ ਤਾਂ ਜ਼ਰੂਰ ਕਰਨਗੇ, ਪਰ ਜੇਕਰ ਭਾਈ ਤਾਰੂ ਸਿੰਘ ਦੀ ਜੁੱਤੀ ਉਸ ਦੇ ਸਿਰ ਤੇ ਮਾਰੀ ਜਾਏ ਤਾਂ ਸ਼ਾਇਦ ਵਾਹਿਗੁਰੂ ਉਸ ਨੂੰ ਮਾਫ ਕਰ ਦੇਵੇ। ਖਾਲਸਾ ਜੀ, ਜਿਤਨੀ ਦੇਰ ਉਸ ਨੂੰ ਜੁੱਤੀਆਂ ਮਾਰੀ ਜਾਂਦੇ ਨੇ ਪਿਸ਼ਾਬ ਆਈ ਜਾਂਦਾ, ਪਰ ਜਦੋਂ ਜੁੱਤੀਆਂ ਮਾਰਨੋਂ ਹਟ ਜਾਂਦੇ ਨੇ ਪਿਸ਼ਾਬ ਫਿਰ ਬੰਦ ਹੋ ਜਾਂਦਾ। ਇਸੇ ਤਰ੍ਹਾਂ ਜ਼ਕਰੀਆ ਖਾਨ ਜੁੱਤੀਆਂ ਖਾਂਦਾ ਹੋਇਆ ਪਿਸ਼ਾਬ ਦੇ ਰੋਗ ਨਾਲ ਬਾਈ ਦਿਨ ਤੜਫ ਕੇ ਮਰਿਆ। ਭਾਈ ਤਾਰੂ ਸਿੰਘ ਜੀ ਵੀ ਖੋਪਰੀ ਲਾਹੇ ਜਾਣ ਤੋਂ ਬਾਈ ਦਿਨ ਬਾਅਦ ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਸ਼ਹਾਦਤ ਪ੍ਰਾਪਤ ਕਰ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਤਾਰੂ ਸਿੰਘ ਜੀ ਦੇ ਸਿੱਖੀ ਸਿਦਕ ਅਤੇ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆ ਗਿਆ ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।